ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਵੀਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਆਪਾਂ ਪਹੁੰਚੇ ਹਾਂ ਫ਼ੌਜੀ ਫਾਰਮ ਤੇ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 8-9 ਨਗ ਦਿਖਾਵਾਂਗੇ। ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਬਾਕੀ ਜਿਹੜੀਆਂ ਸਾਰੀਆਂ ਗੱਬਣਾਂ ਤਿਆਰ ਜਰਸੀਆਂ ਦਿਖਾਵਾਂਗੇ। ਤੇ ਆਪਾਂ ਪਹੁੰਚੇ ਹਾਂ ਵੀਰ ਮਨਦੀਪ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਹਾਂ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬੜੀ ਬਾਬਾ ਬੁੱਢਾ ਸਾਹਿਬ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਤੇ ਬਾਈ ਜੀ, ਆਪਣਾ ਨਾਮ ਦੱਸ ਦਿਓ ਇੱਕ ਵਾਰ।
ਨਾਮ ਦੀਪ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ। ਪਿੰਡ ਸਾਡਾ ਵੀਲਾ ਤੇਜਾ ਵਾ, ਰਹਿੰਦੇ ਆਪਾਂ ਮਾਲੇਵਾਲ ਦੇ ਪੁਲ ਤੇ ਆ। ਜਦੋਂ ਫਤਿਹਗੜ੍ਹ ਚੂੜੀਆਂ ਦਾ 3 ਕਿਲੋਮੀਟਰ ਆ ਮਾਲੇਵਾਲ ਦਾ ਪੁਲ।
ਠੀਕ ਹੈ ਜੀ। ਅੱਛਾ ਜੀ।
ਡੇਰਾ ਬਾਬਾ ਨਾਨਕ ਰੋਡ ਆ ਜੀ।
ਠੀਕ ਹੈ, ਠੀਕ ਹੈ ਜੀ।
ਆਪਣੇ ਕੋਲ 24 ਘੰਟੇ 14-15 ਜਾਨਵਰ ਖੜੇ ਰਹਿੰਦੇ ਆ।
ਅੱਛਾ ਜੀ।
ਤੇ ਅੱਜ 10 ਵਹਿੜਾਂ ਦਿਖਾਵਾਂਗੇ, ਤਿੰਨ ਵੱਛੀਆਂ ਆਪਣੀਆਂ ਆ ਰਹੀਆਂ ਵੀਰ ਜੀ, ਜਰਸੀਆਂ 20-20 ਕਿਲੋ ਵਾਲੀਆਂ।
ਅੱਛਾ, ਠੀਕ ਹੈ, ਠੀਕ ਹੈ ਜੀ।
ਤੇ ਗੱਡੀ ਲੇਟ ਹੋ ਗਈ ਆ ਵੱਡੇ ਵੀਰ ਜੀ, ਤੇ ਆਪਾਂ ਉਹ ਜਿਹੜਾ ਕੋਈ ਵੀਰ WhatsApp ਤੇ ਮੈਸੇਜ ਕਰਦੇ, ਜਿਹੜੇ ਨੰਬਰ ਸਕਰੀਨ ਤੇ ਚੱਲਦੇ ਆ, ਤੇ ਉਹ ਆਪਾਂ ਵੀਡੀਓ ਪਾ ਦਾਂਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹੁਣ ਇੱਕ ਆਪਾਂ ਖੀਰੀ ਝੋਟੀ ਦਿਖਾਉਣੀ ਆ, ਵੱਛੀਆਂ ਆਪਣੇ ਕੋਲ 20-20 ਕਿਲੋ ਵਾਲੀਆਂ ਵੱਡੀਆਂ ਵੱਛੀਆਂ ਦੋ।
ਠੀਕ ਹੈ ਜੀ। ਇੱਕ ਨਾ ਫੋਨ ਨੰਬਰ ਬੋਲ ਦਿਓ ਆਪਣਾ।
ਜਲ ਫੋਨ ਨੰਬਰ 9872902905।
ਠੀਕ ਹੈ ਜੀ।
ਹਾਂਜੀ।
ਤੇ ਇੱਥੋਂ ਝੋਟੀ ਤੋਂ ਕਰੀਏ ਸ਼ੁਰੂਆਤ?
ਵੀਰ ਜੀ, ਝੋਟੀ ਆ ਪਹਿਲਣ ਕੱਟੀ, ਖੀਰੀ ਤੋਂ ਦੋਂਦੀ ਦੇ ਦੰਦ ਕੱਢ ਰਹੀ ਆ।
ਅੱਛਾ ਜੀ। ਠੀਕ ਹੈ ਜੀ।
ਤੇ ਸਿੰਗ ਵੇਖ ਲਾ, ਚੈਂਪੀਅਨ ਰਿੰਗ ਵਾਲਾ ਸਿੰਗ ਲੱਗਾ।
ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ ਤੇ ਨਿੱਕਾ ਨਿੱਕਾ ਜਿਹਾ ਸਿੰਗ ਆ।
ਅੰਕਲ ਤੋਰਿਓ।
ਤੇ ਬਾਈ ਕਿੰਨਾ ਟਾਈਮ ਲੱਗ ਜੇ?
ਤੇ
ਇਹ ਮਹੀਨਾ ਲੈਂਦੀ ਝੋਟੀ।
ਹਲੇ ਮਹੀਨਾ ਕੱਟੀ ਲੈਂਦੀ ਆ। ਤੇ ਵੀਰ ਜੀ ਠੰਡੀ ਏਦਾਂ ਜਿੱਦਾਂ ਗਾਵਾਂ ਹੁੰਦੀਆਂ, ਵੇਖੋ ਠੰਡੀ ਇੰਨੀ ਕਾ ਕੱਟੀ।
ਲਓ ਜੀ, ਸ਼ਾਨ ਬਿਲਕੁਲ ਸ਼ਾਂਤ ਸੁਭਾਅ ਆ ਤੇ ਚੈੱਕ ਕਰ ਸਕਦੇ। ਬਾਕੀ ਥਣ ਥੁਣ ਵੀ ਚੰਗਾ ਕੱਢ ਜਾਣਾ ਕਰਮ ਵਾਲੀ ਨੇ।
ਇਧਰ ਤੋਂ ਤੇ ਬਰੀਕੀਆਂ ਇੰਨੀਆਂ ਕਿ ਆ ਲੂਆਂ ਬਰੀਕ ਇਹਦਾ, ਚਮੜੀ ਬਰੀਕ ਆ ਜਿੱਦਾਂ।
ਠੀਕ ਹੈ। ਲਓ ਜੀ, ਪਤਲੇ ਚੰਮ ਵਾਲੀ ਆ
ਦੁੱਧ ਵਾਲੀਆਂ ਨਿਸ਼ਾਨੀਆਂ ਇੱਥੋਂ ਪਤਾ ਲੱਗ ਜਾਂਦਾ।
ਤੇ ਬਾਕੀ ਪਿੰਡੇ ਦੇ ਵੀ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਪੂਰਾ ਇੱਕ ਮਹੀਨਾ ਜੇ ਕੱਚੀ ਆ ਤੇ ਥਣ ਥੁਣ ਬਹੁਤ ਹੀ ਚੰਗਾ ਕੱਢ ਜਾਣਾ ਕਰਮ ਵਾਲੀ ਨੇ।
ਢਿੱਲ ਢੁੱਲ ਵੇਖ ਲਓ ਕੱਟੀਆਂ ਕੱਟੀਆਂ ਜੇ।
ਲਓ ਜੀ, ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਅਜੇ ਸਾਰੀਆਂ ਕਵਰ ਕਰਨੀਆਂ ਵਾ।
ਜਮਾਂ ਵਰਕਰ ਕੀ ਆ ਚਮੜੀ ਇਹਦੀ ਕੱਟੀ ਦੀ।
ਫੜਿਓ ਪੂਛ ਮਾੜੀ।
ਕੱਟੀ ਜਮਾਂ ਹੀ ਵਰਕਰ ਕੀ ਆ ਵੀਰ ਜੀ, ਵੇਖੋ ਚਮੜੀ।
ਲਓ ਬਾਈ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ ਕੱਢ ਜਾਣਾ ਕਰਮ ਵਾਲੀ ਨੇ। ਇਹ ਕੀ ਮੁੱਲ ਕਰਨਾ ਵੀਰ ਜੀ ਇਹਦਾ ਫਿਰ?
ਵੀਰ ਜੀ ਮੁੱਲ ਜਾਇਜ਼ ਕਰਨਾ, ਪਹਿਲੀ ਵੀਡੀਓ ਤੁਹਾਡੇ ਚੈਨਲ ਤੇ।
ਹਾਂਜੀ ਹਾਂਜੀ ਹਾਂਜੀ।
ਝੋਟੀ ਦੇ ਵੇਖਦੀ 80 ਦੀ, 90 ਦੀ ਵੀ, ਪਰ ਆਪਾਂ ਜਾਇਜ਼ ਦੇ ਦੇਣੀ ਆ, 75 ਦੀ ਕੱਟੀ ਦੇ ਦਈਏ।
ਅੱਛਾ ਜੀ। ਦੱਸੋ ਫਿਰ।
ਅੱਗੋਂ ਤੁਸੀਂ ਦੱਸ ਦਿਓ।
ਨਹੀਂ ਕਰੀਏ ਹੋਰ ਥੋੜਾ ਜਿਹਾ ਮਾਨ ਤਾਣਾ।
ਕਿਹੜਾ ਵੀਰ ਨੇ 20-25 ਦਿਨ, 20-25 ਦਿਨ ਵੀਰ ਨੇ ਸਾਂਭ ਲੈਣੀ ਹੈ ਨਾ ਕੱਟੀ, ਜਿਹੜਾ ਵੀਰ ਤਿਆਰ ਕਰ ਲੂਗਾ ਨਾ, 90-95 ਦੀ ਜਿੱਥੇ ਮਰਜ਼ੀ ਵੇਚ ਲੇ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਸਾਂਭ ਛੱਡਤੀ ਹੈ ਬਾਕੀ।
ਨਿੱਘਾ ਨਿੱਘਾ ਰਿੰਗ ਵਾਲਾ ਸਿੰਗ ਲੱਗਾ, ਚੈਂਪੀਅਨ ਚੈਂਪੀਅਨ ਝੋਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤੁਸੀਂ ਕਰਾ ਲਓ ਵੱਡੇ ਵੀਰ ਜੀ।
ਬਾਈ ਕਰੀਏ ਮਾਨ ਤਾਨ ਥੋੜਾ ਜਿਹਾ, ਦੋ ਛੱਡ ਦਈਏ ਚੋਂ।
ਵੀਰ ਜੀ 72 ਦੀ ਕੱਟੀ ਹਾਂ ਨਾ ਹੀ ਦੇ ਦਾਂਗੇ।
ਠੀਕ ਹੈ, ਲਓ ਬਾਈ ਜੀ, 72,000 ਦੀ ਕੋਈ ਸਾਂਭਣ ਵਾਲਾ ਭਰਾ ਲੈ ਜੇ ਤੇ ਗਾਂ ਚਲੋ ਚੰਗੇ ਰੁਪਈਆਂ ਦੀ ਆ, ਤੇ ਘਰ ਜਿਹਨੇ ਸਾਂਭਣੀ ਉਹਦੇ ਵਾਸਤੇ ਵੀ ਬਹੁਤ ਚੰਗੀ ਆ। ਤੇ ਬਿਲਕੁਲ ਜਿਹੜਾ ਨਾਰਮਲ ਬਾਈ ਨੇ ਰੇਟ ਕਰਤਾ ਵਾ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਬਾਈ, ਆਹ ਵੈੜ ਬਾਰੇ ਦੱਸਿਓ।
ਦੂਜੇ ਨੰਬਰ ਤੇ ਵੀਰ ਜੀ ਵੱਛੀ ਆ ਗਈ ਆ, ਦੂਜਾ ਸੂਆ।
ਅੱਛਾ ਜੀ।
ਪਹਿਲੇ ਵੱਛੀ ਨੇ ਦੁੱਧ ਚਵਾਇਆ ਵੀਰ ਜੀ 18 ਕਿਲੋ।
ਠੀਕ ਹੈ ਜੀ।
ਐਤਕਾਂ ਦੂਜਾ ਸੂਆ ਵਾ, ਐਤਕਾਂ ਦੁੱਧ 20 ਤੋਂ ਬਾਹਰ ਦੀ ਉਮੀਦ ਕਰਦੇ ਆ। ਤੇ ਗੁਲਾਬੀ ਥਣ ਲੱਗਾ, ਇਧਰ ਨੇੜੇ ਤੋਂ ਦਿਖਾ ਦਿਓ।
ਅੱਛਾ ਜੀ। ਲਓ ਜੀ, ਫਾਰਮ ਵਾਲੀ ਵਹਿੜ ਆ ਗਈ ਆ, ਕੱਦ ਕਾਠ ਵੀ ਬਹੁਤ ਹੀ ਤਕੜਾ ਆ ਗਿਆ ਵਾ।
ਨੁਕਰੀ ਘੋੜੀ ਜਿੱਦਾਂ ਕੱਦ ਆ ਵੀਰ ਜੀ ਵੱਛੀ ਦਾ।
ਠੀਕ ਹੈ, ਠੀਕ ਹੈ ਜੀ। ਇਹ ਵੀ ਗੱਭਣ ਭਾਈ?
ਇਹ ਵੀ ਵੀਰ ਜੀ ਗੱਭਣ ਵੱਛੀ ਆ, ਹਫਤਾ ਵੀਰ ਜੀ ਲੈ ਜੂਗੀ।
ਕਿੰਨਾ ਟਾਈਮ ਲੈ ਜੂਗਾ ਜੀ? ਠੀਕ ਹੈ, ਲਓ ਜੀ, ਹਫਤੇ ਦੇ ਆਸ-ਪਾਸ ਅਜੇ ਟਾਈਮ ਲੈ ਜੂਗੀ ਤੇ ਢਿੱਲਾਂ ਢੁੱਲਾਂ ਚੈੱਕ ਕਰ ਸਕਦੇ ਤੁਸੀਂ।
ਮੇਰੇ ਮੋਢੇ ਮੋਢੇ ਵੱਛੀ ਆ ਰਹੀ ਆ। ਤੇ ਥਣ ਲਾਗੇ ਤੋਂ ਦਿਖਾ ਦਿਓ, ਗੁਲਾਬੀ ਥਣ ਲੱਗਾ ਕਰਮਾਂ ਵਾਲੀ ਨੂੰ।
ਤੇ ਥਣ ਥੁਣ ਵੀ ਬਹੁਤ ਹੀ ਸਪੈਸ਼ਲ ਲੱਗਾ, ਐਨ ਗੁਲਾਬੀ ਥਣ ਤੇ ਗਿੱਠ ਗਿੱਠ ਤੇ ਥਣ ਲੱਗਾ ਵਾ।
ਇਹ ਵੀਰ ਕੋਈ ਛੋਟੀ ਨਾ ਮੰਨੇ, ਵੱਡੀ ਵੱਛੀ ਆ ਜੀ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਬਾਕੀ ਜਿਹੜੀ ਇੱਥੇ ਆ ਕੇ ਤੁਸੀਂ ਵੇਖੋਗੇ ਤੇ ਵੀਡੀਓ ਤੋਂ ਵੀ ਵੱਧ ਦਿਖੂਗੀ। ਤੇ ਲਾਗੇ ਤੋਂ ਵੀ ਜ਼ਰੂਰ ਆਪਾਂ ਚੈੱਕ ਕਰਾਉਂਦੇ ਹਾਂ ਥਣਾਂ ਦਾ ਸਾਈਜ਼ ਗੈਪ।
ਤੇ ਵੀਰ ਜੀ ਕਿਤੇ ਸੀਲੀਆਂ ਦਾ ਵੱਛੀ ਦਾ ਅੰਤ ਕੋਈ ਨਹੀਂ, ਭਾਵੇਂ ਪੁੱਠੇ ਬੰਨਿਓ ਦੀ ਬਹਿ ਜਾਓ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਨਹੀਂ, ਬਿਲਕੁਲ ਸਹੀ ਗੱਲ ਆ ਜੀ।
ਗਰਮ ਡੰਗਰ ਨਹੀਂ ਅਸੀਂ ਲਿਆਉਣਾ। ਜਿਹੜੀ ਸੀਲ ਸਲਾਗਿਆ ਵੱਛੀ ਪੁੱਠੇ ਬੰਨਿਓ ਦੀ ਬਹਿਣ ਤੇ ਇਹਨਾਂ ਚੀਜ਼ਾਂ ਦੇ ਆਪਾਂ ਸ਼ੌਕੀਨ ਆ।
ਠੀਕ ਹੈ, ਠੀਕ ਹੈ ਜੀ।
ਦੁੱਧ ਕਿਲੋ ਘੱਟ ਵੀ ਦੇ ਦੇ, ਸੀਲ ਸਲੱਗ ਹੋਵੇ।
ਬਿਲਕੁਲ ਬਿਲਕੁਲ ਜੀ, ਇਹ ਗੱਲ ਸਹੀ ਆ।
ਹਾਂਜੀ,
ਤੇ ਇਹਦਾ ਮੁੱਲ ਬਾਈ ਫਿਰ?
ਇਹਦਾ ਮੁੱਲ ਵੀਰ ਜੀ ਵੱਛੀ ਤੇ ਵਿਕਦੀ ਹੈ ਵੀ 90 95 ਦੀ, ਪਰ ਨਾ ਆਪਾਂ 90 ਮੰਗਣਾ ਨਾ 80।
ਹਾਂਜੀ। ਅੱਛਾ ਜੀ।
ਇਹ ਵੱਛੀ ਦੇ ਦਈਏ 72,000 ਦੀ, ਅੱਗੋਂ ਤੁਸੀਂ ਮਾਨਤਾਨ ਕਰਾ ਲਓ।
72 ਦੀ ਕਰ ਦਈਏ 70 ਅੰਦਰ ਮੈਂ ਦਿੰਦਾ।
ਵੀਰ 66,000 ਦੀ ਵੱਛੀ ਹਾਂ ਨਾ ਹੀ ਦੇ ਦਾਂਗੇ।
ਠੀਕ ਹੈ, ਲਓ ਬਾਈ ਜੀ, 66,000 ਦੀ ਗੱਭਣ ਤਿਆਰ।
ਵੀਰ ਭਰਾ ਕੋਈ ਆਊਗਾ ਇਧਰ ਵੱਛੀ ਦਾ ਨਾ ਵੀਰ ਲਾਗੇ ਤੋਂ ਆਰਡਰ ਦਿਖਾ ਦੇ, ਢਿੱਲਾਂ ਢੁੱਲਾਂ ਬੜੀਆਂ ਵਾ।
ਬਿਲਕੁਲ ਬਿਲਕੁਲ ਜੀ, ਚੈੱਕ ਕਰ ਸਕਦੇ ਆ ਜੇ ਤੁਸੀਂ, ਢਿੱਲਾਂ ਢੁੱਲਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ।
ਤੇ ਜਿਹੜਾ ਵੀਰ ਭਰਾ ਆਊਗਾ ਮੌਕੇ ਤੇ ਮਾਨਤਾਨ ਖੁੱਲੇ ਹੋਣਗੇ, ਛੋੜ ਛੱਪਾ।
ਠੀਕ ਹੈ, ਲਓ ਜੀ, ਮਾਨਤਾਨ ਵੀ ਬਾਈ ਕਹਿੰਦਾ ਕਿ ਮੌਕੇ ਤੇ ਹੋਰ।
ਵੀਰ ਭਰਾ ਫੋਨ ਲਾਵੇ ਕੋਈ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਆ ਜਾਓ ਬਾਈ ਤੀਜੇ ਨੰਬਰ ਤੇ। ਬਾਈ, ਆਹ ਵੈੜ ਬਾਰੇ ਦੱਸਿਓ।
ਤੀਜੇ ਨੰਬਰ ਤੇ ਵੀਰ ਜੀ ਹਰ ਸ਼ਹਿਰ ਨਗੀਨਾ ਆ ਗਿਆ, ਕੌਲੀ 'ਚ ਪਾਣੀ ਪੀਣ ਵਾਲੀ ਆ। ਨਾ ਸਹੇ ਦਾ ਬੂਥਾ ਹੁੰਦਾ, ਨਿੱਕੀ ਜੀ ਆ, ਇੱਕੋ ਗੇੜ ਦੀ ਬੂਥੀ ਵੱਛੀ ਦੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਫੇਸ ਫੂਸ ਜਿਹੜਾ ਬਹੁਤ ਹੀ ਕਿਊਟ ਆ ਗਿਆ ਵਾ। ਐ ਸ਼ਹਿਰ ਜਰਸੀ ਦੇ ਵਿੱਚ ਆ ਗਈ।
ਵੱਛੀ 12-13 ਦਿਨ ਦੀ ਵੀਰ ਜੀ ਕੱਚੀ ਆ ਤੇ ਵੱਛੀ ਦਾ ਅੰਤ ਕੋਈ ਨਹੀਂ ਆ।
ਅੱਛਾ ਜੀ।
ਕੱਚ ਪੁਣਾ ਵੱਛੀ ਦੇ ਪਹਿਲਾ ਸੂਆ ਵੀਰ, ਕੱਚ ਪੁਣਾ ਵੱਛੀ ਦੇ ਵਿੱਚ ਇੰਨਾ ਕਿ ਨਾ ਬਰੀਕੀਆਂ ਇੰਨੀਆਂ ਕਿ ਵੱਛੀ 'ਚ ਕੋਈ ਹਿਸਾਬ ਹੀ ਨਹੀਂ ਆ।
ਇਹ ਪਹਿਲਾ ਸੂਆ ਸੂਣਾ ਨੇ? ਪਹਿਲਾ। ਠੀਕ ਹੈ, ਠੀਕ ਹੈ। ਠੀਕ ਹੈ, ਲਓ ਜੀ, ਪਹਿਲਾ ਸੂਆ ਜੇ ਦਿਨ ਲੈ ਜੂਗੀ ਕੋਈ ਹਫ਼ਤੇ ਦੇ ਆਸ-ਪਾਸ। ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਅਜੇ ਕਾਫੀ ਹਵਾਨੇ ਤੇ।
ਵੀਰ ਜੀ ਵੀਰਾਂ ਦੀ ਡਿਮਾਂਡ ਬਹੁਤ ਹੀ ਹੈ, ਸ਼ਹਿਰ ਵੱਛੀਆਂ ਲਿਆ ਕੇ ਦਓ।
ਵੇਖੀ ਬਹੁਤ ਠੰਡੀ
ਅੱਛਾ ਜੀ।
ਹਾਂਜੀ,
ਠੰਡੀ ਆ, ਵੇਖ ਲਓ।
ਠੀਕ ਹੈ, ਠੀਕ ਹੈ। ਲਓ ਜੀ, ਢਿੱਲਾਂ ਤੁਸੀਂ ਚੈੱਕ ਕਰ ਸਕਦੇ ਜੇ ਅਜੇ ਹਵਾਨੇ ਤੇ ਇਹਦੇ ਵੀ ਬੜੀਆਂ ਜ਼ਿਆਦਾ ਵਾ।
ਡਰਦੀ ਆ ਥੋੜੀ, ਉਦਾਂ ਠੰਡੀ ਆ, ਡਰਦੀ ਆ ਬਗਾਨੇ ਕੋ, ਉਦਾਂ ਠੰਡੀ ਆ।
ਠੀਕ ਹੈ, ਠੀਕ ਹੈ ਜੀ।
ਪਹਿਲਣ ਵੱਛੀ ਪਲੂਣ।
ਕਿੰਨਾ ਕੱਢ ਦੂ ਤੁਹਾਡੇ ਹਿਸਾਬ ਨਾਲ ਦੁੱਧ ਇਹ?
ਦੁੱਧ ਵੀਰ ਜੀ 15 ਕਿਲੋ ਰਮਾਨ ਨੂੰ ਨਾਰਮਲ ਗਰਮੀ ਗੁਰਮੀਆਂ ਕੱਢੀ ਜਾਊਗੀ।
ਅੱਛਾ ਜੀ।
ਹਾਂਜੀ ਵੀਰ ਜੀ ਵੱਛੀ ਤੇ ਵੀ 65 ਦੀ ਵਿਕਦੀ ਆ, ਨਾ 60 ਕਰਨਾ ਨਾ 65, ਇਹ ਵੱਛੀ 53,000 ਦੀ ਦੇ ਦੇਣੀ ਆ।
ਤੇ ਇਹਦਾ ਮੁੱਲ ਫਿਰ? ਹਾਂਜੀ। ਅੱਛਾ ਜੀ। ਨਹੀਂ, ਇਹ ਵੀ 50 ਤੋਂ ਅੰਦਰ ਕਰ ਦਈਏ ਮੈਂ ਦਿੰਦਾ।
ਹਜ਼ਾਰ ਛੱਡ ਦਾਂਗੇ ਵੀਰ ਜੀ 50 ਤੋਂ।
ਲਓ ਜੀ, 49,000 ਦੀ ਬਿਲਕੁਲ ਤਿਆਰ ਹੀ ਆ ਗੱਭਣ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਕਿਊਟ ਆ ਗਿਆ। ਤੇ ਚੌਥੇ ਨੰਬਰ ਤੇ ਆ ਜਾਓ ਬਾਈ। ਇਹ ਕਿਵੇਂ ਵੈੜ ਬਾਈ?
ਵੀਰ ਜੀ, ਇਹ ਜਰਸੀ ਵੱਛੀ ਪਿਓਰ ਤੇ ਭਾਅ ਇਹਦਾ ਕਰਨਾ ਉੜਦੀਆਂ ਵਾਲਾ ਈ।
ਅੱਛਾ ਜੀ, ਠੀਕ ਹੈ ਜੀ।
ਪਹਿਲਾਂ ਵੱਛੀ ਪਹਿਲਾਂ।
ਹਾਂਜੀ, ਪਹਿਲਣ ਵੱਛੀ।
ਲਓ ਜੀ, ਜਰਸੀ ਇਹ ਵੀ ਪਹਿਲਾ ਸੂਆ ਸੂਗੀ ਕਰਮ ਵਾਲੀ। ਇਹ ਕਿੰਨਾ ਲਾਜੂ ਟਾਈਮ ਅਜੇ?
ਵੀਰ ਜੀ, ਇਹ ਵੀ 12-13 ਦਿਨ ਦੀ ਕੱਚੀ ਆ।
ਠੀਕ ਹੈ ਜੀ। ਲਓ ਜੀ, 12 ਤੇ 13 ਦਿਨ ਇਹ ਵੀ ਲੈ ਜੂਗੇ ਜੇ।
ਹਾਂਜੀ,
ਤੇ ਫੇਸ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ ਤੁਸੀਂ, ਪਿਓਰ ਜਰਸੀ ਆ ਗਈ ਜੇ, ਬੋਦੀ ਵਾਲੀ ਆ ਗਈ ਵੈੜ।
ਪਹਿਲਣ ਵੱਛੀ ਆ, ਮੋਟੀ ਮੋਟੀ ਅੱਖ ਲੱਗੀ, ਜਰਸੀ ਬੋਦੀ ਵਾਲੀ ਵੱਛੀ ਆ ਜੀ।
ਇਹ ਬਾਈ ਕਿੰਨਾ ਕੱਢ ਦੂ ਦੁੱਧ?
ਦੁੱਧ ਵੀਰ 12 ਪਲੱਸ ਚੱਲੂਗੀ।
ਲਓ ਜੀ, 12 ਪਲੱਸ ਚੱਲੂਗੀ ਪਹਿਲਾਂ ਨਹੀਂ। ਤੇ ਥਣ ਭਾਂਡਾ ਬਹੁਤ ਹੀ ਇਹਨੂੰ ਵੀ ਚੰਗਾ, ਢਿੱਲਾਂ ਢੁੱਲਾਂ ਇਹਦੇ ਵੀ ਅਜੇ ਹਵਾਨੇ ਤੇ ਕਾਫੀ ਆ। ਤੇ ਸੂਣ ਤੱਕ
ਵੀਰ ਜੀ, ਕੱਦ ਇਹਦਾ ਵੀ ਚੰਗਾ ਵਾ।
ਇਹ ਵੀ ਹਵਾਨਾ ਚੰਗਾ ਬਣਾ ਜੂਗੀ ਕਰਮ ਵਾਲੀ।
ਹਾਂਜੀ ਹਾਂਜੀ, ਇਹ ਵੀ ਸੀਲ ਸਾਲ ਬੜੀ ਆ।
ਤੇ ਕਰੋ ਜੀ ਚੈੱਕ ਤੁਸੀਂ।
ਹਾਂਜੀ
ਇਹਦਾ ਮੁੱਲ ਵੀਰ ਫਿਰ?
ਵੀਰ, ਵੱਛੀ ਵੱਛੀ ਤੇ ਵਿਕਦੀ 40 ਦੀ, ਪਰ ਜ਼ਹਿਰ ਆਪਾਂ ਕਰਨੀ, ਤੁਹਾਨੂੰ ਪਤਾ ਨਿੱਕੀ ਜਿਹੀ ਕਮਾਈ ਰੱਖ ਕੇ।
ਹਾਂਜੀ ਹਾਂਜੀ,
ਵੀਰੇ, 34 ਦੇ ਦਈਏ, ਅੱਗੋਂ ਤੂੰ ਮਾਨ ਤਾਨ ਕਰਾ ਲਾ।
34 ਦੀ। ਇਹ ਵੀ 30 ਅੰਦਰ ਕਰੀਏ ਮੈਂ ਤਾਂ 29 ਰਹੀ।
ਹਾਂਜੀ, ਯਾਰ ਛੱਡ ਦਾਂਗੇ ਵੀਰ 30 ਚੋਂ, 29 ਦੀ, 28 ਦੀ ਜੱਸ ਨੂੰ ਹੀ ਦੇ ਦਾਂਗੇ।
ਠੀਕ ਹੈ, ਲਓ ਠੀਕ ਹੈ। ਲਓ ਜੀ, 28,000 ਦੀ ਪਿਓਰ ਜਰਸੀ। ਆ ਜਾਓ ਬਾਈ ਹੁਣ ਪੰਜਵੇਂ ਨੰਬਰ ਤੇ। ਇਹ ਕਿਵੇਂ ਬਾਈ?
ਇਹ ਵੀ ਗੱਭਣ ਜੇ।
ਪੰਜਵੇਂ ਨੰਬਰ ਤੇ ਜਰਸੀ ਵੈੜ ਆ ਗਈ ਆ, ਦੂਜਾ ਸੂਆ।
ਅੱਛਾ ਜੀ, ਇਹ ਕਿੰਨਾ ਟਾਈਮ ਲਾਜੂ ਅਜੇ?
ਹਾਂਜੀ, ਦਿਨ ਲੈ ਜੂਗੀ ਇਹ ਵੀ 12-13 ਦਿਨ ਖੜਦੀ ਆ। ਆਰਡਰ ਉਡਰ ਬਹੁਤ ਇਹ ਵੀ ਚੰਗਾ ਤਿਆਰ ਕਰਨ ਦੀ, ਢਿੱਲਾਂ ਢੁੱਲਾਂ ਬੜੀਆਂ।
ਠੀਕ ਹੈ। ਲਓ ਜੀ, 12-13 ਦਿਨ ਇਹ ਵੀ ਲੈ ਜਾਊਗੀ ਕਰਮ ਵਾਲੀ। ਤੇ ਦੂਜਾ?
ਦੁੱਧ 12 ਕਿਲੋ ਰਮਾਨ ਨਾਲ ਵੀਰ ਜੀ ਚਵਾਈ ਜਾਊਗੀ।
ਅੱਛਾ ਜੀ। ਲਓ ਜੀ, ਇਹ ਵੀ ਪਿਓਰ ਜਰਸੀ ਆ ਗਈ ਜੇ।
ਹਾਂਜੀ, ਤੇ ਠੰਡੀ ਠੰਡੀ ਬੜੀ ਆ। ਦੇਖੋ,
ਠੀਕ ਹੈ। ਤੇ ਬਾਕੀ ਸੀਲੀਆਂ ਸੂਲੀਆਂ ਤੁਸੀਂ ਇਹਦੀਆਂ ਵੀ ਚੈੱਕ ਕਰ ਸਕਦੇ ਜੇ।
ਚਿਹਰਾ ਚੂਰਾ ਦਿਖਾ ਦਿਓ ਜਰਾ ਕੇ। ਤੇ ਭਾਅ ਇਹਦਾ ਵੀਰ ਜੀ ਨਿੱਕਾ ਜਿਹਾ ਹੀ।
ਅੱਛਾ ਜੀ, ਲਓ ਜੀ,
ਇਹ ਬਹੁਤੀ ਵੱਡੀ ਵੈੜ ਨਹੀਂ ਹੈ, ਛੋਟੀ, ਜਿਹੜੀ ਛੋਟੀ ਉਹਨੂੰ ਛੋਟੀ ਕਵਾਂਗੇ, ਇਹਦਾ ਭਾਅ ਵੀ ਛੋਟਾ ਹੋਊਗਾ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਲਓ ਬਾਈ ਜੀ, ਬਿਲਕੁਲ ਸਹੀ ਗੱਲ ਬਾਈ ਦੀ।
ਹਾਂਜੀ, ਇਹ ਨਹੀਂ ਜਿਹੜੀ ਵੱਡੀ ਆ ਵੱਡੀ ਕਵਾਂਗੇ, ਜਿਹੜੀ ਛੋਟੀ ਆ ਛੋਟੀ ਕਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਇਹਦਾ ਕੀ ਮੁੱਲ ਕਰਨਾ ਫਿਰ?
ਵੀਰ ਜੀ, ਇਹਦਾ ਉੜਦੀਆਂ ਵਾਲਾ ਹੀ।
ਅੱਛਾ ਜੀ।
ਵੀਰ ਜੀ, ਇਹਦਾ ਕੋਈ 35 ਨਹੀਂ, ਕੋਈ 30 ਨਹੀਂ, 30 ਚੋਂ ਮਾਨਤਾਨ ਕਰਾਂਗੇ।
ਅੱਛਾ ਜੀ, ਕਿੰਨਾ?
28 ਦੀ ਦੇ ਦਈਏ।
28 ਦੀ?
ਹਾਂਜੀ, 25 ਦੀ ਦੇ ਦਾਂਗੇ ਵੀਰ ਜੀ।
ਦੋ ਛੱਡ ਦਈਏ। ਠੀਕ ਹੈ। ਲਓ ਬਾਈ ਜੀ, 25,000 ਦੀ।
ਜੈਸ ਨੂੰ 25 ਦੀ ਦੇ ਦਾਂਗੇ, ਕੋਈ ਵੀਰ ਦਿੰਦਾ ਨਹੀਂ ਆ। ਇਹ ਚੋਂ ਮੌਕੇ ਤੋਂ ਮਾਨਤਾਨ ਹੋਊ, ਛੋਟ ਛੱਪਾ ਵੀਰ ਭਰਾ ਇਹਦਾ।
ਬਿਲਕੁਲ ਬਿਲਕੁਲ ਜੀ। ਲਓ ਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਤੇ ਬਾਕੀ ਵੈੜ ਦਿਖਾ ਦਿਓ, 12 ਕਿਲੋ ਦੁੱਧ ਪਾ ਦੂਗੀ।
ਲਓ ਬਾਈ ਜੀ, 25,000 ਚੋਂ ਵੀ ਮਾਨ ਤਾਨ ਬਾਈ ਕਹਿੰਦਾ ਕਿ ਕਰਾਂਗੇ ਜ਼ਰੂਰ। ਤੇ ਆ ਜਾਓ ਬਾਈ ਛੇਵੇਂ ਨੰਬਰ ਤੇ ਫੇਰ ਜਰਸੀ, ਜਰਸੀਆਂ ਦਾ ਮੇਲਾ ਲਾਇਆ ਬਾਈ ਉਹਨਾਂ ਨੇ।
ਜਰਸੀ ਆ ਗਈ ਆ, ਇਹ ਵੀ ਬੋਦੀ ਵਾਲੀ, ਮੋਟਾ ਮੋਟਾ ਡੇਲਾ ਲੱਗਾ, ਪੰਜਾਬ ਵਾਲੀ ਜਰਸੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਮਿੰਨੀ ਮੰਡੀ ਲਾਤੀ ਬਾਈ ਨੇ ਜਰਸੀਆਂ ਦੀ। ਇਹ ਕਿੰਨਾ ਟਾਈਮ ਖੜਦੀ ਹੈ ਜੇ?
ਇਹ ਵੀ 16-17 ਦੀ ਖੜਦੀ ਹੈ ਜੇ।
ਠੀਕ ਹੈ। ਲਓ ਜੀ, 16-17 ਦਿਨ ਇਹ ਵੀ ਲਾ ਜੂ। ਤੇ ਸੂਆ ਕਿੰਨਵਾਂ ਸੂਣਾ ਨੇ?
ਸੂਆ ਘਰਾਂ ਦੂਜਾ ਕੀਤਾ, ਤੀਜਾ ਗਿਣ ਲਓ।
ਠੀਕ ਹੈ, ਠੀਕ ਹੈ ਜੀ।
ਤੁਸੀਂ ਵੀਰ ਜੀ ਭਾਵੇਂ ਤੀਜਾ ਗਿਣ ਲਓ, ਵੇਖੋ ਥਣ ਥੁਣ ਬੜਾ ਚੰਗਾ ਲੱਗਾ, ਢਿੱਲਾ ਢਿੱਲਾ ਇਹਨੂੰ ਵੀ ਕਾਫੀ ਆ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਇਹ ਵੀ ਪਿਓਰ ਜਰਸੀ ਆ ਗਈ।
ਮੋਟੇ ਡੇਲੇ ਦੀ ਪੰਜਾਬ ਵਾਲੀ ਜਰਸੀ, ਬੋਦੀ ਵਾਲੀ।
ਤੇ ਤੁਹਾਨੂੰ ਪਤਾ ਜਰਸੀਆਂ ਨੂੰ ਕੋਈ ਗਰਮੀ ਦੀ ਪਰਵਾਹ ਨਹੀਂ ਹੁੰਦੀ, ਨਾ ਕੋਈ ਠੰਡ ਦੀ।
ਇਹ ਬਾਈ ਕਿੰਨੇ ਦੁੱਧ ਵਾਲੀ ਆ?
ਇਹ ਵੀ ਵੀਰ 12 ਕਿਲੋ ਵਾਲੀ।
ਠੀਕ ਆ, ਲਓ ਜੀ 12 ਲੀਟਰ ਦੁੱਧ ਇਹ ਵੀ ਭਰੀ ਜਾਊਗੀ ਕਰਮ ਵਾਲੀ।
ਹਲੇ 14-15 ਦਿਨਾਂ ਦੀ ਕੱਚੀ ਆ ਹਲੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, 15 ਦਿਨ ਲੈ ਜੂਗੀ।
ਲਓ ਬਾਈ 15 ਕੁ ਦਿਨ ਇਹ ਵੀ ਖੜਦੀ ਜੇ ਤੇ ਢਿੱਲਾ ਢੁੱਲਾ ਇਹਦੇ ਵੀ ਹਵਾਨੇ ਤੇ ਕਾਫੀ ਆ। ਇਹ ਵੀ ਸੂਣ ਵਾਲੀ ਸੂਣ ਦਾ ਕਰਮ ਵਾਲੀ।
ਤੇ ਮੁੱਲ ਵੀਰ ਜੀ ਇਹਦਾ ਜਾਇਜ਼ ਕੋਈ 40 ਨਹੀਂ, ਕੋਈ 35 ਨਹੀਂ, ਇਹ ਵੀ 31,000 ਦੀ ਹਾਂ ਨਹੀਂ ਦੇ ਦਾਂਗੇ।
ਅੱਛਾ ਜੀ, ਨਹੀਂ ਇਹ ਕਰੀਏ ਇਹ ਵੀ ਅੰਦਰ 30 ਚੋਂ ਅੰਦਰ ਕਰ ਦਈਏ ਇਹਨੂੰ ਵੀ।
ਦੱਸੋ ਤੁਸੀਂ ਦੱਸ ਦਿਓ। 28 ਦੀ ਵੀਰ ਦੇ ਦਾਂਗੇ ਜੱਸ ਨੂੰ ਹੀ।
ਠੀਕ ਆ, ਲਓ ਬਾਈ ਜੀ ਇਹ ਵੀ 28,000 ਦੀ। ਤੇ ਆ ਜਾਓ ਬਾਈ ਹੁਣ ਸਤਵੇਂ ਦੇ। ਇਹ ਕਿਵੇਂ ਆ?
ਸਤਵੇਂ ਤੇ ਜਲਸੀ ਤੋਹਫਾ ਆ ਗਿਆ।
ਲਓ ਜੀ ਇਹ ਵੀ ਨਗੀਨਾ ਹੀ ਆ।
ਘਰ ਵਾਲੇ ਤੇ ਪਹਿਲਣ ਕਹਿੰਦੇ ਆਪਾਂ ਦੂਜਾ ਸੂਆ ਵੈੜ ਕਹਿੰਦੇ ਆ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਇਹ ਵੀ 12-13 ਦਿਨ ਖੜਦੀ, ਦੁੱਧ 12 ਪਲੱਸ ਇਹ ਵੀ ਚੱਲੂਗੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਤੇ ਮੁੱਲ ਇਹਦਾ ਵੀ ਉੜਦੀਆਂ ਵਾਲਾ ਹੀ।
ਲਓ ਬਾਈ ਜੀ ਜਰਸੀਆਂ ਦਾ ਤੁਹਾਨੂੰ ਦੱਸਿਆ ਬਾਈ ਸ਼ੌਕੀਨ ਆ ਤੇ ਜਰਸੀਆਂ ਦੀ ਲਾਤੀ ਮੰਡੀ।
ਵੀਰ ਜੀ ਹਰ ਟਾਈਮ ਜਲਸੀਆਂ ਆਪਣੇ ਕੋਲ 12-13 ਖੜੀਆਂ ਹੁੰਦੀਆਂ ਵਾ।
ਤੇ ਅੱਛਾ ਜੀ,
ਚਾਰ ਵੱਛੀਆਂ ਸਵੇਰ ਦੀਆਂ ਵੇਖੀਆਂ ਵਿੱਚ।
ਇਹ ਮਾਲ ਸਾਰਾ ਸਾਡੇ ਕੋਲ ਅੱਜ ਹੀ ਆਇਆ ਤੇ ਮਾਲ ਭੁੱਖਾ ਜੇ।
ਅੱਛਾ ਅੱਛਾ, ਠੀਕ ਹੈ, ਠੀਕ, ਅੱਛਾ ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਮਾਲ ਸਾਰਾ ਸਵੇਰੇ ਅੱਜ ਹੀ ਉਤਰਿਆ ਜੇ ਆਪਣੇ ਕੋਲ।
ਲਓ ਜੀ ਇਹ ਵੀ ਚੈੱਕ ਕਰ ਸਕਦੇ, ਸੀਲੀਆਂ ਸੂਲੀਆਂ ਇਹਦੇ ਵਿੱਚ ਵੀ ਕਾਫੀ ਆ
ਤੇ ਬਾਕੀ ਇਹ ਵੀ ਸੀਲ ਸਾਲ ਬੜੀ ਠੰਡੀ ਹੈ।
ਢਿੱਲਾਂ ਢਿੱਲਾਂ ਬੜੀਆਂ, ਗੁਲਾਬੀ ਥਣ ਲੱਗਾ ਵੇਖੋ।
ਤੇ ਢਿੱਲਾਂ ਢੁੱਲਾਂ ਇਹਦੇ ਵੀ ਬਹੁਤ ਹੀ ਜ਼ਿਆਦਾ ਆ ਜੇ। ਇਹ ਕਿੰਨੇ ਦਿਨ ਖੜਦੀ ਹੈ ਦੱਸਿਆ?
ਲੈ।
ਵੀਰ ਜੀ 12 ਦਿਨ ਲੈ ਜਾਊਗੀ ਤੇ 12 ਕਿਲੋ ਦੁੱਧ ਚਵਾਈ ਜਾਊਗੀ।
ਠੀਕ ਹੈ ਜੀ। ਲਓ ਜੀ 12 13 ਦਿਨ ਇਹ ਵੀ ਲੈ ਜਾਊਗੀ ਤੇ 12 ਲੀਟਰ ਬਾਈ ਕਹਿੰਦਾ ਕਿ ਦੁੱਧ ਇਹ ਵੀ ਭਰ ਦੂਗੀ।
ਵੀਰ ਜੀ ਆਪਣੇ ਕੋਲ ਜਿੰਨੀਆਂ ਵੈੜਾਂ ਨਾਰਮਲ ਰੇਟ ਤੇ ਵੱਡੀਆਂ ਵੱਛੀਆਂ।
ਅੱਛਾ ਜੀ, ਇਹਦਾ ਮੁੱਲ ਬਾਈ ਫਿਰ?
ਹਾਂਜੀ, ਮੁੱਲ ਵੀਰ ਭਾਵੇਂ 35 ਕਰੀਏ ਭਾਵੇਂ 36, ਇਹ ਵੀ 33,000 ਦੀ ਹਾਂ ਨਹੀਂ।
ਅੱਛਾ ਜੀ, 33 ਦੀ ਨਹੀਂ ਕਰੀਏ ਇੱਥੇ ਵੀ ਮਾਨਤਾ ਨਾ
ਹਾਂਜੀ ਵੀਰ 1000 ਛੱਡ ਦਾਂਗੇ, 32 ਦੇ ਦਾਂਗੇ।
32 ਹੋਰ ਕਰ ਦਈਏ ਥੋੜਾ ਜਿਹਾ।
1000 ਦਾ ਕਰਾ ਲਓ ਹੋਰ।
30 ਦੀ ਵੀਰ ਜੱਸ ਨੂੰ ਹੀ ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ 30,000 ਦੀ ਸੱਤਵੇਂ ਨੰਬਰ।
ਹਾਂਜੀ ਹਾਂਜੀ, ਪਰ ਦਿੰਦਾ ਨਹੀਂ ਕੋਈ ਵੀ।
ਨਹੀਂ ਬਿਲਕੁਲ ਸਹੀ ਗੱਲ ਹੈ ਜੀ, ਇਹ ਫੌਜੀ ਫਾਰਮ ਤੋਂ ਮਿਲਣਾ ਜੀ ਮਾਲ।
ਹਾਂਜੀ ਹਾਂਜੀ, ਇੱਥੋਂ ਮਾਲ ਸੋਲਾ ਮਿਲਦਾ ਜੀ ਫੌਜੀ ਫਾਰਮ ਤੋਂ ਹੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਬਾਈ 8ਵੇਂ ਨੰਬਰ ਤੇ ਆ ਗਈ ਫੇਰ ਜਰਸੀ।
ਸੂਈ ਆ ਇਹ 8 ਕਿਲੋ, 8 ਕਿਲੋ
8ਵੇਂ ਨੰਬਰ ਤੇ ਵੀਰ ਜੀ ਰਾਤ ਦੀ ਸੂਈ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਬਹੁਤ 8 ਕਿਲੋ ਬਹੁਤ ਤਿਆਰ ਹੈ ਥੱਲੇ।
ਲਓ ਜੀ ਇਹ ਸੱਜਰ ਸੂਈ ਜੀ ਬਿਲਕੁਲ ਬੌਲਾ ਹੀ ਹੈ ਜੀ 8।
ਇਹ ਤੇ ਵੀਰ 8 ਕਿਲੋ ਨੇ 7 ਕਿਲੋ ਬੋਲਾ ਆ, ਕੱਲ ਦੀ ਸੂਈ, ਗਿੱਲੇ ਨਾੜੇ ਤੇ ਬੱਚਾ, ਮਗਰ ਵੱਛੀ ਬੜੀ ਡਾਇਮੰਡ ਪੀਸ ਆ।
ਦਿਖਾ ਦੇ ਵੱਛੀ, ਦਿਖਾ ਦੇ ਮਾਲ।
ਠੀਕ ਹੈ। ਲਓ ਜੀ ਪਿੱਛੇ ਵੀ ਫੀਮੇਲ ਕਾਫ ਆ ਗਿਆ ਜਿਹਦੇ ਜਰਸੀ ਦਾ ਹੀ ਪਿਓਰ ਉਹ ਵੀ।
ਇੱਧਰ ਵੀਰ ਵੱਛੀ ਵਿਖਾਈ।
ਇਹ ਕੋ ਕਿੰਨਾ ਦੱਸਿਆ ਬੌਲਾ? 7 ਲੀਟਰ।
8 ਕਿਲੋ ਬਹੁਤ ਜੀ।
7-8 ਕਿਲੋ ਵੀਰ ਬੋਲਾ ਹੀ ਆ, ਹਲੇ ਤੇ ਰਾਤੀ ਸੂਈ ਆ।
ਅੱਛਾ ਜੀ, ਲਓ ਜੀ 7 ਤੋਂ 8 ਲੀਟਰ ਚ ਬੌਲਾ ਇੱਕੋ ਵੀ ਬਿਲਕੁਲ ਤਿਆਰ ਆ।
ਦੁੱਧ ਵੀਰ ਜੀ ਇਹ ਵੀ ਵੱਛੀ ਦੁੱਧ ਬਹੁਤਾ ਨਹੀਂ, 13 ਕਿਲੋ ਕੱਢੀ ਜਾਊਗੀ।
ਘੁਮਾਲਾ ਵੀਰ, ਘੁਮਾਲਾ, ਇੱਥੋਂ ਘੁਮਾਲਾ ਕੋਈ ਨੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ ਚੈੱਕ ਕਰ ਸਕਦੇ ਪਿਓਰ ਜਰਸੀਆਂ ਪਾਈ ਹੋਣਾ ਕੋਈ ਓਰੀਜਨਲ ਜਿਹਨੂੰ ਕਹਿ ਦਿੰਦੇ ਆਪਾਂ ਮਾਲ। ਇਹ ਕਿੰਨਾ ਭਰ ਦੂਗੀ ਦੁੱਧ?
ਵੀਰ ਦੁੱਧ 13 ਕਿਲੋ ਵੱਛੀ ਵੀਰ ਕੋਈ ਸੇਵਾ ਚੰਗੀ ਕਰੇ ਭਾਵੇਂ 15-16 ਕਿਲੋ ਚੋਈ ਜਾਵੇ, 13 ਕਿਲੋ ਦੁੱਧ ਨਾਰਮਲ ਸੇਵਾ ਤੇ ਕੱਢੀ ਜਾਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ 13 ਲੀਟਰ ਜਿਹੜਾ ਦੁੱਧ ਭਰ ਦੂਗੀ ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ ਤੇ ਸਪੈਸ਼ਲੀ ਥਣ ਜਿਹਨੂੰ ਆਪਾਂ ਕਹਿ ਦਿੰਦੇ ਲੱਗਾ ਵਾ ਚੌਵਾਂ ਸਾਈਡਾਂ ਤੋਂ।
ਥਣ ਵੀਰ ਜੀ ਲੱਗਾ ਇਹਨੂੰ ਸੰਭਾ ਹੀ ਜਿੱਦਾਂ ਚਾਈਨਾ ਦਾ ਖੀਰਾ ਹੁੰਦਾ ਇਦਾਂ ਦਾ ਵੀਰ ਜੀ ਥਣ ਲੱਗਾ, ਫਾੜੀ ਵਾਲਾ ਲੇਵਾ ਵੇਖ ਲਓ ਕੱਟ ਵਾਲਾ।
ਠੀਕ ਹੈ, ਠੀਕ ਹੈ ਜੀ। ਲਓ ਜੀ ਚਾਈਨਾ ਦਾ ਬਾਈ ਕਹਿੰਦਾ ਕਿ ਖੀਰੇ ਵਰਗਾ ਥਣ ਕੱਢਿਆ ਵੈੜ ਨੇ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ।
ਹਾਂਜੀ
ਇਹਦਾ ਮੁੱਲ ਵੀ ਰਿਹਾ?
ਵੀਰੇ ਇਹਦਾ ਮੁੱਲ ਆ ਭਾਵੇਂ ਕਰਨ 45 ਕਰੀਏ, 1000 ਛੱਡ ਦਾਂਗੇ 40 ਚੋਂ।
ਅੱਛਾ ਜੀ, 40 ਚੋਂ ਹੋਰ ਛੱਡ ਦਈਏ।
ਹਾਂਜੀ ਵੀਰੇ 37 ਦੀ ਹਾਂ ਨਾ ਹੀ ਦੇ ਦਾਂਗੇ।
ਠੀਕ ਆ, ਲਓ ਬਾਈ ਜੀ, 37,000 ਦੀ ਸੱਜਰ ਸੂਈ ਜਰਸੀ।
ਬਾਕੀ ਅੰਕਲ ਕੋ ਕਰਾ ਲਓ ਮਾਨਤਾਨ।
ਕਰਦੀ ਅੰਕਲ ਜੀ ਫੌਜੀ ਸਾਹਿਬ
35,000 ਦੀ ਕਰ ਦਿਓ, 35 ਦੇ ਦਿਆਂਗੇ। ਐਦੋਂ ਵੀਰ ਹੁਣ ਘੱਟ ਵੱਧ ਨਾ ਕੋਈ, 35,000 ਦੀ ਦੇ ਦਿਆਂਗੇ ਵੀਰ।
35 ਦੀ। ਠੀਕ ਆ, ਲਓ ਬਾਈ ਜੀ, 35,000 ਦੀ ਬਿਲਕੁਲ ਮਾਨਤਾਨ 2000 ਦਾ ਫੌਜੀ ਸਾਹਿਬ ਨੇ ਵੀ ਕਰ ਦਿੱਤਾ ਵਾ।
ਅੰਕਲ ਤੋਰਿਓ ਗਾੜੀ ਪਹਿਲੇ ਨਾ ਵੱਛੀ ਆ ਗਈ ਆ ਬਲੂਨ।
ਤੇ ਠੀਕ ਹੈ ਜੀ, 9ਵੇਂ ਨੰਬਰ ਤੇ ਆ ਗਈ ਜੇ ਫੇਰ ਜਰਸੀ।
ਕਲੂਨ ਬੱਚੀ ਆ ਗਈ ਫਿਰ।
ਬਲੂਨ ਵੱਛੀ ਆ ਗਈ ਆ ਵੀਰ, ਥਣ ਵੇਖ ਲੱਗਾ ਇਹਦਾ ਫਲੀਆਂ ਹੁੰਦੀਆਂ 50 ਰੁਪਏ ਕਿਲੋ ਵਾਲੀਆਂ। ਚੱਲ ਲੰਮੀ ਕੱਢਦੇ ਅੰਕਲ ਸਿੱਧੀ।
ਲਓ ਜੀ, ਚੈੱਕ ਕਰੋ ਤੁਸੀਂ, ਇਹ ਕਿੰਨਾ ਟਾਈਮ ਖੜਦੀ ਹੈ ਜੇ?
ਇਹ ਵੀ 12-14 ਦਿਨ ਖੜਦੀ ਆ।
ਠੀਕ ਹੈ, ਲਓ ਜੀ, 12 14 ਦਿਨ ਇਹ ਵੀ ਲੈ ਜੂਗੀ ਤੇ ਥਣ ਥੁਣ ਇਹਨੂੰ ਵੀ ਬਹੁਤ ਚੰਗਾ ਲੱਗਾ ਤੇ ਢਿੱਲਾਂ
ਮੋੜ
ਬੜਾ ਕਰਮਾਂ ਵਾਲੀ
ਢੋਲਾਂ।
ਲਓ, ਮੋੜ।
ਚੰਗਾ ਥਣ ਲੱਗਾ
ਠੀਕ ਹੈ ਜੀ, ਤੇ ਢਿੱਲਾਂ ਢੋਲਾਂ ਇਹਨੂੰ ਵੀ ਅਜੇ ਕਾਫੀ ਆ।
ਇਹ ਵੀ ਸੀਲ ਠੰਡੀ ਬੜੀ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਵੀਰ, ਸਾਰੇ ਨਗੀਨੇ ਤੋਹਫੇ ਗਰਮੀਆਂ ਦੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਬਿਲਕੁਲ।
ਗਰਮੀਆਂ ਦੇ ਤੋਹਫੇ ਬਾਈ ਨੇ ਇਕੱਠੇ ਕੀਤੇ, ਜਰਸੀਆਂ ਜਰਸੀਆਂ ਕਰਤੀਆਂ ਬਾਈ ਨੇ ਫੜ ਕੇ।
ਹਾਂ।
ਲੱਗੀ ਵੇਖ, ਡਰਦੀ ਥੋੜੀ ਜਿਹੀ ਕੈਮਰੇ ਤੋਂ।
ਚੱਲ ਗਾ ਬੁਲਬੁਲ ਦਾ ਬੱਚਾ ਤੇ ਹੈਂ।
ਨਹੀਂ, ਚਲੋ ਆ ਵੇਖੋ।
ਬਾਈ ਲੱਗ ਕੇ ਤੁਹਾਨੂੰ ਥਣ ਥੁਣ ਇਹਦਾ ਵੀ ਚੈੱਕ ਕਰਾ ਦਿੰਦੇ ਆ।
ਬਾਕੀ ਸੀਲ ਠੰਡੀ ਬੜੀ ਆ, ਵੱਛੀ ਥੋੜੀ ਡਰਦੀ ਆ।
ਤੇ ਸੀਲੀਆਂ ਸੂਲੀਆਂ ਇਹਦੇ ਵਿੱਚ ਵੀ ਕਾਫੀ ਆ।
ਬਾਕੀ
ਥਣ ਵਿਖਾਓ ਵੀਰ ਜੀ ਨੇੜੇ ਤੋਂ।
ਇੱਕ ਮਿੰਟ ਬੰਨ ਲਓ, ਬੰਨ ਲਓ, ਫਿਰ ਦਿਖਾ ਦਿੰਦੇ।
ਬੰਨ ਲੈਂਦੇ, ਕੋਈ ਨਹੀਂ। ਸ਼ਾਈਨਿੰਗ ਬੜੀ ਹੈ।
ਲਓ ਜੀ, ਚੈੱਕ ਕਰ ਸਕਦੇ ਤੁਸੀਂ।
ਵੀਰ ਨੁਕਰੀ ਘੋੜੀ ਵਰਗੀ ਵੱਛੀ ਦੀ ਸ਼ਾਨ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਨੁਕਰੀ ਘੋੜੀ ਦਾ ਹੁੰਦਾ ਨਾ ਲੂਆਂ, ਇਦਾਂ ਦਾ ਵੱਛੀ
ਹਾਂਜੀ ਹਾਂਜੀ,
ਬਾਕੀ ਠੰਡੀ ਠੰਡੀ ਵੇਖ ਲਓ, ਇਹ ਨਹੀਂ ਵੀ ਗਰਮੀ
ਦਾ ਲੂਆਂ।
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਸੀਲੀਆਂ ਸੂਲੀਆਂ ਵੱਲੋਂ ਬਹੁਤ ਹੀ ਜ਼ਿਆਦਾ ਚੰਗੀ ਆ।
ਪਹਿਲਾਂ ਵੱਛੀ ਆ।
ਤੇ ਇਹਦਾ ਮੁੱਲ ਵੀਰ ਫਿਰ?
ਮੁੱਲ ਵੀਰ ਵੱਛੀ ਦੇ ਵੇਖਦੀ 40,000 ਦੀ, ਪਰ ਇਹ ਵੀ ਜੱਸ ਨੂੰ 35,000 ਦੀ ਦੇ ਦਾਂਗੇ।
ਅੱਛਾ ਜੀ,
ਬਾਕੀ ਅੰਕਲ ਕੋ ਮਾਨਤਾਨ ਕਰਾ ਲਓ।
ਕਰੀਏ ਭਾਜੀ ਫਿਰ।
ਆਹ ਤਾਂ ਮਿਲ ਸਾਡਾ ਮੁੱਲ ਤੇ ਬਿਲਕੁਲ ਅੱਗੇ ਜਾਇਜ਼ ਹੁੰਦਾ ਜੇ।
ਹਾਂਜੀ ਹਾਂਜੀ, ਕਰੀਏ ਮਾਨਤਾਨ ਫਿਰ।
ਹੋਰ ਯਾਰ
ਪਹਿਲੀ ਵੀਡੀਓ ਆਪਾਂ ਸਾਰੀਆਂ ਜਾਇਜ਼ ਪਾਈਆਂ ਤੇ ਇਹ ਵੀ ਜਾਇਜ਼ ਜਾਂਦੀ ਏ।
ਕੋਈ ਹਜ਼ਾਰ ਦਾ ਮਾਨਤਾਨ ਕਰਾ ਲਓ ਹੋਰ।
ਫਿਰ 32 ਦੀ ਜੱਸ ਨੂੰ ਦੇ ਦਾਂਗੇ, 32 ਦੇ ਦਾਂਗੇ ਤੇ ਛੋੜ ਛੱਪਾ ਕਰਾਂਗੇ।
32 ਦੀ। ਠੀਕ ਹੈ, ਲਓ ਬਾਈ ਜੀ, 32,000 ਦੀਆਂ, ਇਹ ਵੀ ਬਿਲਕੁਲ ਜਿਹੜਾ ਨਾਰਮਲ ਰੇਟ ਆ। ਤੇ ਬਾਈ 10ਵੇਂ ਨੰਬਰ ਤੇ ਆ ਗਈ।
ਗਾੜੀ ਆ ਗਈ 10ਵੇਂ ਨੰਬਰ ਤੇ ਅੰਕਲ ਜੀ, ਤੋਰੋ। ਵੱਡੀ ਵੈੜ ਆ 16-17 ਕਿਲੋ ਵਾਲੀ ਜਰਸੀ ਵੈੜ, ਹਫਤੇ ਦੀ ਕੱਚੀ ਵੱਡੀ ਵੈੜ ਆ, ਫੁੱਲ ਬਰੀਡ ਵਾਲੀ।
ਠੀਕ ਹੈ ਜੀ, ਲਓ ਬਾਈ ਜੀ, ਕੱਦ ਕਾਠ ਦੀ ਬਹੁਤ ਹੀ ਚੰਗੀ ਆ ਗਈ ਤੇ ਹਫਤੇ ਖੰਡ ਦੇ ਲਾਗੇ ਬੰਨੇ ਇਹ ਵੀ ਟਾਈਮ ਖੜਦੀ ਜੇ। ਤੇ ਥਣ ਥੁਣ ਇਹਨੂੰ ਵੀ ਬੜਾ ਚੰਗਾ ਲੱਗਾ। ਇਹ ਕਿੰਨੇ ਦੁੱਧ ਵਾਲੀ ਆ?
ਇਹ ਵੀ 15-16 ਕਿਲੋ ਵਾਲੀ ਆ।
ਠੀਕ ਹੈ, ਲਓ ਜੀ, 15-16 ਲੀਟਰ ਦੁੱਧ ਵਾਲੀ ਆ, ਚੈੱਕ ਕਰ ਸਕਦੇ ਤੁਸੀਂ।
ਬਾਕੀ ਢਿੱਲਾਂ ਢੁੱਲਾਂ ਕਾਫੀ ਆ, ਝੋਲੀ ਬੜੀ ਖੁੱਲੀ ਆ। ਆਰਡਰ ਵੀਰ ਜੀ ਬਹੁਤ ਚੰਗਾ ਤਿਆਰ ਕਰ ਰਹੀ ਆ।
ਠੀਕ ਹੈ, ਠੀਕ ਹੈ ਜੀ।
ਗੱਬਣ ਆ ਜੀ।
ਲਓ ਜੀ, ਵੱਡੀ ਜਰਸੀ ਜੇ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਵੀ। ਇਹ ਦੂਜਾ ਸੂਆ ਸੂਣਾ ਭਾਜੀ ਨੇ?
ਵੀਰ ਜੀ ਦੂਜਾ ਸੂਆ, ਪਹਿਲੇ ਨੇ ਦੁੱਧ ਚਵਾਇਆ ਇਹਨੇ 13-14 ਕਿਲੋ, ਐਤਕਾਂ 15-16 ਕਿਲੋ ਦੀ ਉਮੀਦ ਕਰਦੇ ਆ ਜੀ।
ਠੀਕ ਹੈ, ਲਓ ਜੀ, ਦੂਜਾ ਸੂਆ ਸੂਣਾ। ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਪਹਿਲਾਂ ਨੇ ਤੇ ਬਾਕੀ
ਬਾਕੀ ਢਿੱਲਾਂ ਢੁੱਲਾਂ ਕਾਫੀ ਆ, ਸੂ ਨੂੰ ਚੱਡਾ ਲਾਊਗੀ।
ਚੈੱਕ ਕਰ ਸਕਦੇ ਤੁਸੀਂ, ਅਜੇ ਹਵਾਨੇ ਦੇ ਕਾਫੀ ਢਿੱਲਾ ਵਾ ਤੇ ਸੂਣ ਤੱਕ ਇਹਦਾ ਹਵਾਨਾ ਚੰਗਾ ਬਣਾ ਲੂਗੀ।
ਹਾਂਜੀ, ਵੱਛੀ ਦਾ ਵੀਰ ਜੀ ਇਹ ਵੀ 50 ਦੀ ਵਿਕਦੀ ਆ, 40 ਦੀ ਦੇ ਦਈਏ, ਜਾਇਜ਼ ਰੇਟ ਨਾਲ ਦੇਣੀ ਆ।
ਹਾਂਜੀ, ਹੋਰ ਕਰ ਦਈਏ ਮਾਨਤਾਨ
1000 ਦਾ ਵੀਰ ਜੀ ਕਰ ਦਿਆਂਗੇ ਤੁਹਾਨੂੰ, 39,000 ਦੀ ਵੱਛੀ ਦੇ ਦਾਂਗੇ।
38 ਦੀ ਵੀਰ ਜੀ ਯਾਰ ਹਾਂ ਨਹੀਂ ਦੇ ਦਾਂਗੇ, 38 ਦੇ ਦਾਂਗੇ।
38 ਦੀ ਕਰ ਦਈਏ ਹੋਰ ਥੋੜਾ ਜਿਹਾ।
ਪਰ ਨਹੀਂ ਨਹੀਂ, ਹੋਰ ਨਹੀਂ ਕਰਨਾ, ਦਿੰਦਾ ਨਹੀਂ ਜੇ ਕੋਈ ਬੰਦੇ ਸਿਰ ਸਿਰ ਵੱਛੀ ਆ।
ਨਹੀਂ, ਇਹ ਤਾਂ ਅੱਗੇ ਹੀ ਕਿਹਾ ਫੌਜੀ ਫਾਰਮ ਤੋਂ ਮਿਲਣੀਆਂ, ਪਰ ਕਰੀਏ ਥੋੜਾ ਜਿਹਾ।
ਹਾਂਜੀ ਹਾਂਜੀ।
37 ਦੀ ਵੀਰ ਦੇ ਦਾਂਗੇ, ਜੇ ਤੂੰ ਕਹਿਤਾ ਦੇ
ਲਓ ਜੀ,
ਆਹ
ਹਜ਼ਾਰ ਹੋਰ ਛੱਡ ਦਾਂਗੇ।
37,000 ਦੀ ਬਿਲਕੁਲ ਜਿਹੜਾ ਭਾਅ ਜਾਇਜ਼ ਪਾਤਾ ਵਾ।
ਵੱਡੀ ਵੈੜ ਆ, ਮੇਰੇ ਮੋਢੇ ਮੋਢੇ ਆਉਂਦੀ ਆ,
ਚੈੱਕ ਕਰ ਸਕਦੇ, ਬਾਕੀ ਕੱਦ ਕਾਠ ਵੀ ਬਹੁਤ ਹੀ ਤਗੜਾ ਵਾ ਵੈੜ ਦਾ, ਕੋਈ ਨੋਰਮਲ ਨਾ ਸਮਝੇ।
ਵੱਛੀ ਆ ਵੱਛੀ।
ਛੋਟੀ ਵੱਛੀ ਨਹੀਂ ਆ।
ਤੇ ਬਾਕੀ ਸਾਰੀਆਂ ਜਿਹੜੀਆਂ ਵੈੜਾਂ ਬਾਈ ਉਹਨਾਂ ਦੇ ਕੋਲ ਚੰਗੀਆਂ ਵਾ। ਤੇ ਪਹਿਲੀ ਵੀਡੀਓ ਆਪਾਂ ਬਣਾਈ ਆ ਇਹਨੂੰ ਫੌਜੀ ਫਾਰਮ ਤੇ, ਤੇ ਸਾਰੀਆਂ ਜਿਹੜੀਆਂ ਚੰਗੀਆਂ ਵੈੜਾਂ ਵਾ।
ਬੰਨੋ ਵੱਛੀ ਜਾ ਕੇ ਬੰਨ ਫੜੀਆਂ।
ਤੇ ਲਓ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਫੋਨ ਆਇਆ।